ਜਿੰਦਾਬਾਦ, ਮੋਦੀ ਸਰਕਾਰ ਮੁਰਦਾਬਾਦ, ਕਾਲੇ ਕਾਨੂੰਨ ਰੱਦ ਕਰੋ, ਕਾਲੇ ਕਾਨੂੰਨ ਰੱਦ ਕਰੋ।
ਔੜ
ਮੈਂ ਤਹਿ ਦਿਲੋਂ ਧੰਨਵਾਦ ਹਾਂ ਮੀਡੀਆ।
ਔੜ
ਸਾਡੇ ਪੰਜਾਬੀ ਦੀ ਕਹਾਵਤ ਹੈ ਕਿ ਸੱਪ ਦੇ ਮੂੰਹ 'ਚ ਕਿਰਲੀ, ਖਾਂਦਾ ਤੇ ਕੋਹੜੀ, ਛੱਡੇ ਤਾਂ ਕਲੰਕੀ। ਕਿਉਂਕਿ ਉਹਨੇ ਆਪਣੇ ਅੰਬਾਨੀ ਅਡਾਨੀ ਦੇ ਚਮਚਿਆਂ ਦੇ ਨਾਲ ਸਾਂਝ ਪਾ ਕੇ ਕਿਸਾਨੀ ਨਾਲ ਪੰਗਾ ਤਾਂ ਲੈ ਲਿਆ। ਹੁਣ ਘਸੁੰਨ ਮੋਹਰਿਓਂ ਤੇਜ਼ ਆ, ਜਦੋਂ ਘਸੁੰਨ ਵੱਜਦਾ ਕਿਸਾਨੀ ਵਾਲਾ ਤੇ ਫੇਰ ਪਿੱਛੇ ਨੂੰ ਭੱਜਦਾ।
ਬਾਈ ਨੂੰ ਕਿੰਨੇ ਕੁ ਦਿਨ ਅੰਦਰ ਬੰਦ ਰੱਖ ਲੋਗੇ? ਚੰਦਰ ਸ਼ੇਖਰ ਆਜ਼ਾਦ ਨੂੰ ਕਿੰਨੇ ਕੁ ਦਿਨ ਰੱਖੋਗੇ ਤੁਸੀਂ? ਅੱਜ ਸ਼ਾਮ ਤੱਕ ਬਾਈ ਆਜ਼ਾਦ ਨਾ ਹੋਇਆ, ਇਹਦੇ ਲਈ ਹੋਰ ਲੜਾਈ ਅਸੀਂ ਫੇਰ ਲੜਾਂਗੇ। ਇਹ ਮਜ਼ਾਕ ਬਣਾ ਕੇ ਰੱਖ ਦਿੱਤਾ। ਸਾਨੂੰ ਸੰਵਿਧਾਨ ਨੇ ਹੱਕ ਦਿੱਤਾ, ਇਹ ਸਾਡਾ ਰਾਈਟ ਆ ਕਿ ਅਸੀਂ ਆਪਣੀ ਗੱਲ, ਜੇ ਕੋਈ ਸਾਡੇ ਤੇ ਕਾਨੂੰਨ ਥੋਪੇ ਜਾਂਦੇ ਆ, ਇਹ ਗਲਤ ਕਾਨੂੰਨ, ਅਸੀਂ ਕਹਿੰਦੇ ਕਾਲੇ ਕਾਨੂੰਨ ਆ, ਸਾਨੂੰ ਇਹਨਾਂ ਕਾਨੂੰਨਾਂ ਦੀ ਕੋਈ ਲੋੜ ਨਹੀਂ। ਅਸੀਂ ਸਰਕਾਰ ਨੂੰ ਇਹ ਗੱਲ ਕਹਿੰਦੇ ਆ, ਸਾਡੇ ਲਈ ਕਾਨੂੰਨ ਸਾਡੇ ਫਾਇਦੇਮੰਦ ਨਹੀਂ ਹੈਗੇ, ਸਾਡੇ ਦੇ ਧੱਕੇ ਨਾਲ ਕਾਹਤੇ ਥੋਪੇ ਜਾਂਦੇ ਇਹ ਕਾਨੂੰਨ? ਇਹਨਾਂ ਨੂੰ ਵਾਪਸ ਲੈ ਲੈਣਾ ਚਾਹੀਦਾ ਆ, ਨਹੀਂ ਤਾਂ ਇਹ ਸੰਘਰਸ਼ ਹੋਰ ਵੀ ਤਿੱਖਾ ਹੋਊਗਾ ਔਰ ਇਹਦੇ ਸਿੱਟੇ ਮਾੜੇ ਨਿਕਲਣਗੇ। ਫਿਰ ਚਾਹੇ ਜਿਹੜਾ ਮਰਜ਼ੀ ਨਿਕਲੇ, ਅਸੀਂ ਉੱਥੇ ਡਟਾਂਗੇ ਜਾ ਕੇ।
ਔੜ
ਇੰਨੀਆਂ ਕੁ ਬੇਨਤੀ।
ਤਾਂ ਹਾਲਾਤ ਗੁਰੂ ਪਿਆਰ ਕੋਲ ਸਾਰੀਆਂ ਦੁਕਾਨਾਂ ਵਾਲਿਆਂ ਨੇ, ਸਾਰੇ ਜਿਹੜੇ ਆਪਣੇ ਸਾਰੇ ਬਿਜ਼ਨਸਮੈਨ ਨੇ, ਉਹਨਾਂ ਦੇ ਨਾਲ ਸਾਰਿਆਂ ਦਾ ਸਾਰਿਆਂ ਦਾ ਧੱਕਾ ਲੱਗਣਾ।
ਔੜ
ਕੋਈ ਆਪਾਂ ਜਿੱਦਾਂ ਕੰਸਟਰਕਸ਼ਨ ਦਾ ਕੋਈ ਵੀ ਕੰਮ ਘਰ ਗੱਡੀ ਚਲਾਉਂਦੇ ਆ, ਇਹ ਜ਼ਿਮੀਂਦਾਰਾਂ ਦੇ ਸਿਰ ਤੇ ਚੱਲ ਕੇ ਇੱਥੇ ਹੋਰ ਇੰਡਸਟਰੀ ਤਾਂ ਹੈ ਨਹੀਂ। ਇੰਡਸਟਰੀ ਜਿਹੜੀ ਸੀ ਉਹ ਇਹਨਾਂ ਨੇ ਸਾਡੇ punjab ਨੂੰ ਥੱਲੇ ਲਾਉਣ ਲਈ ਨਾ ਇਹ ਬਾਹਰਲਿਆਂ ਸਟੇਟਾਂ ਨੂੰ, ਹਿਮਾਚਲ ਨੂੰ ਬਹੁਤ ਰਿਆਇਤਾਂ ਦੇ ਦਿੱਤੀਆਂ ਸੈਂਟਰ ਨੇ। ਉਹ ਸਾਰਾ ਜੋ ਇੰਡਸਟਰੀ ਸਾਡੀ punjab ਦੀ ਸਾਰੀ ਉੱਧਰ ਜਾਈ ਜਾਂਦੀ ਆ ਤੇ ਇੰਡਸਟਰੀ ਦਾ ਤਾਂ ਕੋਈ ਇੱਥੇ ਹੈ ਹੀ ਨਹੀਂ ਹੱਲ।
ਕਿਸਾਨ ਜਥੇਬੰਦੀਆਂ ਜਿਹੜੀਆਂ punjab ਦੀਆਂ ਲੜਾਈ ਲੜ ਰਹੀਆਂ ਔਰ ਪੂਰੇ ਭਾਰਤ ਦੇ ਵਿੱਚ ਪੰਜ ਸੌ ਚਾਲੀ ਜਥੇਬੰਦੀਆਂ ਦਿੱਲੀ ਦੇ ਵਿੱਚ ਇਕੱਠੀਆਂ ਹੋ ਚੁੱਕੀਆਂ ਆ।
ਔੜ।
ਇਹ ਜਿਹੜੀ ਲੜਾਈ ਆ ਸਾਥੀਓ, ਜ਼ਰੂਰ ਜਿੱਤਾਂਗੇ।
ਕੋਈ ਮੇਰਾ ਵੀਰ ਇੱਥੇ ਜਿੰਨਾ ਬੈਠਾ ਜਾਂ ਕੋਈ ਪਿੰਡਾਂ ਦੇ ਵੀਰ ਹੈ, ਉਹਨਾਂ ਨੂੰ ਕੋਈ ਗੱਡੀ ਨਹੀਂ ਮਿਲਦੀ ਜਾਂ ਕੋਈ ਸਾਧਨ ਨਹੀਂ ਬਣਦਾ, ਉਹ ਸਾਡੇ ਨਾਲ ਸੰਪਰਕ ਕਰੇ, ਅਸੀਂ ਗੱਡੀ ਉਹਨਾਂ ਨੂੰ ਦੇਵਾਂਗੇ ਉੱਥੇ ਪਹੁੰਚਾਉਣ ਲਈ।
ਸੋ ਮੇਰੇ ਇੰਨੇ ਸ਼ਬਦ ਹੈ ਜੀ। ਕੋਈ ਅਸੀਂ ਆਪਾਂ ਜੋ ਸਾਡੇ ਵੀਰ ਉੱਥੇ ਬੈਠੇ ਆ, ਉਹਨਾਂ ਮੂਹਰੇ ਅਸੀਂ ਕੁਝ ਵੀ ਨਹੀਂ ਹੈਗੇ। ਜੋ ਸਾਡੇ ਲਈ ਉਹ ਕਰ ਰਹੇ ਆ, ਸਾਡਾ ਇਹੀ ਫਰਜ਼।
ਤੁਹਾਡਾ ਵੀ ਸ਼ੁਕਰਗੁਜ਼ਾਰ ਹਾਂ ਕਿ ਤੁਸੀਂ ਜਿਹੜਾ ਸੱਚ ਆ ਉਹ ਪੇਸ਼ ਕਰ ਰਹੇ ਹੋ। ਸੋ ਗੱਲ ਇਹ ਆ ਕਿ ਜਿਹੜੀ ਇਹ ਲੜਾਈ ਆ, ਸਾਨੂੰ ਜਿਹੜੀ ਆ ਇਕੱਠੇ ਹੋ ਕੇ ਲੜਨੀ ਚਾਹੀਦੀ ਆ, ਕਿਉਂਕਿ ਕੁਝ ਦਿਨਾਂ ਤੋਂ ਜਿਹੜਾ ਸਰਕਾਰਾਂ ਆ ਉਹ ਸਾਡੀ ਜਿਹੜਾ ਏਕਾ ਉਹਨਾਂ ਤੋਂ ਬਰਦਾਸ਼ਤ ਨਹੀਂ ਹੁੰਦਾ ਹੈਗਾ, ਜਿਹੜਾ ਕਿਸਾਨਾਂ ਦਾ, ਮਜ਼ਦੂਰਾਂ ਦਾ ਜਿਹੜਾ ਏਕਾ ਆ। ਕਿਉਂਕਿ ਪਹਿਲਾਂ ਇਕੱਲਾ ਕਿਸਾਨ, ਜੱਟ ਭਾਈਚਾਰਾ ਜਾਂ ਹੋਰ ਜਿਹੜੇ ਵਰਗ ਆ ਉਹ ਉੱਥੇ ਸੰਘਰਸ਼ ਕਰਦੇ ਸੀਗੇ, ਲੇਕਿਨ ਹੁਣ ਸਾਰੇ ਭਾਈਚਾਰੇ ਆ ਜਿਹੜੇ ਰਵਿਦਾਸੀਆ ਭਾਈਚਾਰਾ, ਬਾਲਮੀਕੀ ਭਾਈਚਾਰਾ, ਕਬੀਰਪੰਥੀ ਭਾਈਚਾਰਾ, ਉਹ ਸਾਰੇ ਜਿਹੜੇ ਉੱਭਰ ਕੇ ਸਾਹਮਣੇ ਆ ਗਏ ਆ। ਉਹ ਸਾਰੇ ਦਿੱਲੀ ਦੇ ਵਿੱਚ ਜਾ ਕੇ ਪਹੁੰਚੇ ਹੋਏ ਆ। ਉਹਨਾਂ ਤੋਂ ਇਹ ਚੀਜ਼ਾਂ ਬਰਦਾਸ਼ਤ ਨਹੀਂ ਹੁੰਦੀਆਂ ਤੇ ਇਸ ਲਈ ਉਹ ਆਪਣੇ ਜਿਹੜੇ ਸ਼ਰਾਰਤੀ ਆਰ ਐਸ ਐਸ ਦੇ ਜਿਹੜੇ ਦਲਾਲ ਆ, ਉਹਨਾਂ ਨੂੰ ਉਹਨਾਂ ਧਰਨਿਆਂ ਦੇ ਵਿੱਚ ਭੇਜਦੇ ਆ ਮਾਹੌਲ ਖਰਾਬ ਕਰਨ ਲਈ।
ਔੜ।
ਜਿੱਦਾਂ ਕਿ ਮੈਂ ਤੁਹਾਨੂੰ ਐਗਜ਼ਾਮਪਲ ਦਿੰਦਾ ਇੱਕ, ਆ ਪਿਛਲੇ ਦਿਨੀ ਇੱਕ।
ਕੁਝ ਜ਼ਰੂਰੀ ਸੂਚਨਾਵਾਂ ਸਾਂਝੀਆਂ ਕਰਨੀਆਂ ਸਨ। ਇੱਕ ਤਾਂ ਬੇਨਤੀ ਹੈ ਕਿ ਜਿਹੜੀ ਇੱਥੋਂ ਜਾਣੇ ਵਾਲੀ ਸੰਗਤ ਆ ਦਿੱਲੀ ਨੂੰ, ਜਿਨ੍ਹਾਂ ਦੇ ਮਨ ਦੇ ਵਿੱਚ ਕੋਈ ਵਹਿਮ ਆ ਕਿ ਉੱਥੇ ਜਾ ਕੇ ਖਾਣ ਦਾ ਕੀ ਬੰਦੋਬਸਤ ਹੋਊਗਾ ਜਾਂ ਰਹਿਣ ਦਾ ਜਾਂ ਨਹਾਉਣ ਧੋਣ ਵਗੈਰਾ ਦਾ, ਉਹਨਾਂ ਨੂੰ ਸਾਰਿਆਂ ਨੂੰ ਬੇਨਤੀ ਹੈ ਕਿ ਸਿੰਘੂ ਬਾਰਡਰ ਤੋਂ ਅੱਠ ਕਿਲੋਮੀਟਰ ਪਿੱਛੇ ਇੱਕ ਰਸੋਈ ਢਾਬਾ ਹੈ, ਉਹਦੇ ਨਾਲ ਹੀ ਜਿਹੜਾ ਆਪਣਾ ਆਪਣੇ ਇਲਾਕੇ ਦੀਆਂ ਸੰਗਤਾਂ ਦਾ ਜਿਹੜਾ ਪੜਾਅ ਆ, ਉੱਥੇ ਤਕਰੀਬਨ ਆਪਣੀਆਂ ਪੰਜ ਛੇ ਟਰਾਲੀਆਂ ਮੌਜੂਦ ਹਨ, ਜਿੱਥੇ ਜਿਹੜੀ ਸੰਗਤ ਆਪਣੇ ਇਲਾਕੇ ਤੋਂ ਜਾਂਦੀ ਹੈ ਉਹਨਾਂ ਦੇ ਰਹਿਣ ਦਾ, ਖਾਣ ਪੀਣ ਦਾ, ਲੰਗਰ ਦਾ, ਜ਼ਰੂਰੀ ਵਸਤਾਂ ਦਾ ਤੇ ਜੋ ਵੀ ਜ਼ਰੂਰੀ ਪ੍ਰਬੰਧ ਹਨ ਰਹਿਣ ਲਈ ਸਾਰੇ ਕੀਤੇ ਗਏ ਹਨ।
ਜਾਂ ਕੀ ਕਰਨਾ ਤੇ ਕਿਸ ਲੀਹ ਤੇ ਆਪਾਂ ਚੱਲਣਾ ਜਾਂ ਚੱਲ ਰਹੇ ਹਾਂ। ਇਸ ਸੰਘਰਸ਼ ਦੇ ਵਿੱਚ ਹਰ ਵਿਅਕਤੀ ਨੂੰ ਜਿੱਦਾਂ ਦੀ ਵੀ ਕੋਈ ਮਦਦ ਕਰ ਸਕਦਾ, ਉਹ ਜ਼ਰੂਰ ਯੋਗਦਾਨ ਪਾਵੇ, ਤਾਂ ਜੋ ਸੈਂਟਰ ਦੀ ਸਰਕਾਰ ਹੈ ਜਿਹੜੀ, ਉਹ punjab ਦੇ ਜਾਂ ਕਿਸਾਨੀ ਮਜ਼ਦੂਰ ਦੇ ਸੰਘਰਸ਼ ਦੇ ਮੂਹਰੇ ਆਪਣੇ ਗੋਡੇ ਟੇਕ ਕੇ ਤੇ ਆਪਣੇ ਜੋ ਲਏ ਫੈਸਲੇ ਆ ਉਹਨਾਂ ਨੂੰ ਰੱਦ ਕਰ ਦੇਵੇ।
ਵੀ ਆਪਾਂ ਚਾਹੇ ਇੱਥੇ ਬੈਠੇ ਆ, ਦੁਕਾਨਦਾਰ ਵੀ ਭਾਈ ਆਪਣੇ ਆ, ਕਿਉਂਕਿ ਆਪਾਂ ਆਪਸ ਵਿੱਚ ਨਹੀਂ ਲੜਨਾ ਹੈਗਾ, ਕਿਉਂਕਿ ਆਪਣੀ ਲੜਾਈ ਹੈਗੀ ਕੇਂਦਰ ਦੀ ਸਰਕਾਰ ਦੇ ਨਾਲ। ਕੇਂਦਰ ਦੀ ਸਰਕਾਰ ਦੇ ਜਿਹੜੇ ਐਮਪੀ ਆ, ਉਹਨਾਂ ਨੇ ਕਾਨੂੰਨ ਬਣਾਇਆ, ਉਹਨਾਂ ਦੇ ਖਿਲਾਫ ਆਪਾਂ ਲੜਨਾ ਹੈ। ਆਪਣੀ ਭਾਈਚਾਰਕ ਸਾਂਝ ਜਿਹੜੀ ਆ ਉਹ ਨਹੀਂ ਟੁੱਟਣੀ ਚਾਹੀਦੀ। ਆਪਾਂ ਸਾਰੇ ਤਕਲੀਫ ਦੇ ਵਿੱਚ ਆ, ਚਾਹੇ ਆਪਾਂ ਦੁਕਾਨਦਾਰ ਆ, ਮਜ਼ਦੂਰ ਆ, ਕਿਸਾਨ ਆ, ਆਪਣਾ ਤਾਂ ਸਾਂਝਾ ਸੰਘਰਸ਼ ਹੈ। ਆਪਾਂ ਰਲ ਮਿਲ ਕੇ ਆਪਣਾ ਬਿਜ਼ਨਸ ਵੀ ਚਲਾਉਣਾ ਤੇ ਆਪਾਂ ਇਸ ਸੰਘਰਸ਼ ਨੂੰ ਕਾਮਯਾਬ ਵੀ ਕਰਨਾ, ਕਿਉਂਕਿ ਇਹ ਜਿਹੜਾ ਸੰਘਰਸ਼ ਹੈ ਨਾ, ਇਹ ਲੜਾਈ ਹੈਗੀ ਸੈਂਟਰ ਦੀ ਸਰਕਾਰ ਦੇ ਨਾਲ। ਸੈਂਟਰ ਦੀ ਸਰਕਾਰ ਤਾਂ ਝੁਕਣੀ ਆ ਜੇ ਆਪਾਂ ਇਕੱਠੇ ਹੋਈਏ ਸਾਰੇ, ਆਪਾਂ ਸਾਰਿਆਂ ਨੂੰ ਨਾਲ ਰਲ ਮਿਲ ਕੇ ਆਪਾਂ ਸੰਘਰਸ਼ ਕਰਨਾ।
ਔੜ।
ਅੱਜ ਜਿਹੜਾ ਇਹ ਸਾਨੂੰ ਕਿਸਾਨਾਂ ਨੂੰ ਇਹ ਦਿਨ ਦੇਖਣਾ ਪਿਆ, ਬੜਾ ਦੁਖੀ ਮਨ ਨਾਲ ਕਹਿ ਰਿਹਾ ਵੀ ਇਹ ਬਹੁਤ ਮਾੜਾ ਭਾਗਾ ਜਿਹੜਾ ਆ ਸਮਾਂ ਹੈ। ਇਸ ਤੋਂ ਪਹਿਲਾਂ ਵੀ ਵੱਡੀਆਂ ਕਾਨਫਰੰਸਾਂ ਹੁੰਦੀਆਂ, ਦਿੱਲੀ ਜਾਂਦੇ ਰਹੇ, ਲੇਕਿਨ ਦਿੱਲੀ ਵਾਲਿਆਂ ਨੇ ਦਿੱਲੀ ਨੇ ਸਾਡੀ ਕੋਈ ਗੱਲ ਨਹੀਂ ਮੰਨੀ, ਅੱਜ ਤੱਕ ਇਨਸਾਫ ਨਹੀਂ ਦਿੱਤਾ ਸਾਨੂੰ। ਹੁਣ ਇਹ ਸਾਡਾ ਸਾਰਿਆਂ ਕਿਸਾਨ ਮਜ਼ਦੂਰਾਂ ਦਾ ਏਕਾ।
ਕਦੇ ਵੇਖਦੇ ਸੀ ਸਿਰਫ ਇੰਟਰਨੈਟ ਤੇ ਜਾਂ ਫਿਰ ਵਿਦੇਸ਼ਾਂ ਵਿੱਚ, ਹੁਣ ਇੱਥੇ ਵੀ ਤੁਸੀਂ ਸਜਾ ਸਕਦੇ ਹੋ ਆਪਣੇ ਘਰਾਂ, ਦੁਕਾਨਾਂ ਤੇ ਦਫ਼ਤਰਾਂ ਨੂੰ। ਜੀ ਹਾਂ, ਥ੍ਰੀ ਡੀ ਵਾਲਪੇਪਰ ਦੇ ਨਾਲ। ਮਨ ਭਾਉਂਦੇ ਡਿਜ਼ਾਈਨ ਕਰਵਾਉਣ ਲਈ ਮਿਲੋ ਬੀ ਆਈ ਗ੍ਰਾਫਿਕ ਸੋਲੂਸ਼ਨ, ਬੜਾ ਪਿੰਡ, ਨੇੜੇ ਯੂਨੀਅਨ ਬੈਂਕ। ਇੱਥੇ three D wallpaper, flex printing, colour poster, visiting card, marriage card, invitation card, bill book, ਰਸੀਦ ਬੁੱਕ ਅਤੇ ਹਰ ਤਰ੍ਹਾਂ ਦਾ ਪ੍ਰਿੰਟਿੰਗ ਦਾ ਕੰਮ ਤਸੱਲੀ ਬਖਸ਼ ਕੀਤਾ ਜਾਂਦਾ ਹੈ। ਟੂਰਨਾਮੈਂਟ, ਮੇਲੇ ਤੇ ਹਰ ਤਰ੍ਹਾਂ ਦੇ ਸਮਾਗਮ ਦੀਆਂ ਫਲੈਕਸਾਂ ਅਤੇ ਪੋਸਟਰ ਵੱਖ-ਵੱਖ ਥਾਵਾਂ ਤੇ ਲਗਾਉਣ ਲਈ ਕਾਰੀਗਰਾਂ ਦਾ ਖਾਸ ਪ੍ਰਬੰਧ ਹੈ। ਸੇਵਾ ਦਾ ਮੌਕਾ ਦਿਓ। ਬੀ ਆਈ ਗ੍ਰਾਫਿਕ ਸੋਲੂਸ਼ਨ, ਬੜਾ ਪਿੰਡ, ਨੇੜੇ ਯੂਨੀਅਨ ਬੈਂਕ। ਸੰਪਰਕ ਨੰਬਰ ਜ਼ੀਰੋ ਅਠਾਰਾਂ ਛੱਬੀ ਦੋ ਸੌ ਛਿਆਹਠ ਜ਼ੀਰੋ ਬਾਹਠ ਅਤੇ ਅਠਾਨਵੇਂ ਪੰਜ ਪੰਜਾਹ ਬਾਨਵੇਂ ਨੌ ਚੌਂਤੀ।